ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਭਰਾਵਾ। ਮੇਰਾ ਅੱਜ ਜੀ ਜਾ ਕਰਦਾ ਸੀ ਖਿੱਲਾਂ ਖਾਣ ਨੂੰ।
ਤੇ ਖਿੱਲਾਂ ਬਣਾ ਲਈਆਂ ਹੈ।
ਤੇ ਮੰਗਾ ਕੇ ਮੈਂ ਮੱਕੀ ਲਾ ਕੇ ਪਤੀਲੀ 'ਚ ਤੜਕਾ, ਆਪਣੇ ਖਿੱਲਾਂ ਘਰੇ ਬਣਾ ਲਈਆਂ।
ਹੂੰ ਹੂੰ ਅੱਛਾ, ਘਰੇ ਬਣਾ ਲਈਆਂ ਹੈ।
ਹੋਰ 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 ਵਾਧੂ ਰਹਿਣੀ ਸਾਰਿਆਂ ਨੂੰ।
ਥਾਲ ਭਰ ਰੱਖਿਆ ਤੂੰ ਤਾਂ ਹੈਂ। ਅੱਛਾ ਜੀ, ਖਿੱਲਾਂ ਦੀ ਜ਼ਿਆਦਾ ਸ਼ੌਕੀਨ ਹੋ ਰਹੀਆਂ ਹੈ।
ਹੂੰ ਹੂੰ ਖਾ ਲਓ ਭਾਈ ਸਾਰੇ ਜਣੇ।
ਹੂੰ ਹੂੰ
ਮਮਤਾ। ਹਾਂ।
ਅੱਛਾ, ਠੀਕ ਹੈ।
ਹੂੰ
ਖਿੱਲਾਂ ਖਿੱਲਾਂ ਦੇਖਾਂ ਕਿਹੋ ਜਿਹੀਆਂ ਯਾਰ, ਵਧੀਆ ਬਣਾ ਰੱਖੀਆਂ ਤੂੰ ਤਾਂ, ਗਰਮੀ ਵਾਲੀਆਂ ਕੰਮ ਆ।
ਹੂੰ
ਆਹ ਦੇਖੋ ਭਰਾਵਾ, ਰਾਜੂ ਨੇ ਬਣਾਈਆਂ ਖਿੱਲਾਂ ਤੇ ਰਾਜੂ ਕਹਿੰਦੀ ਵਧੀਆ ਬਣਦੀਆਂ ਘਰੇ। ਪਤੀਲੀ 'ਚ ਬਣਾਈਆਂ ਯਾਰ ਹੈਂ, ਤੇਲ ਤੂਲ ਪਾ ਕੇ ਹੈਂ।
ਹੋਰ ਤੇਲ ਪਾਤਾ, ਹਲਦੀ ਪਾਤੀ,
ਅੱਛਾ,
ਹੁਣ ਉੱਤੇ ਪਾਲਾਂਗੇ ਚਾਟ ਮਸਾਲਾ।
ਜਮਾਂ ਐ ਬਣਾ ਦੇਂਗੀ ਜੁਗਾੜ ਪੂਰੇ ਹੀ ਉਹਨਾਂ ਵਾਂਗੂ ਕਰ ਰੱਖਿਆ ਨਾ ਜਿਵੇਂ ਉੱਥੇ ਬਣਾਉਂਦੇ ਹੈਗੇ, ਐਂ ਬਣਾ ਰੱਖੀਆਂ ਮਿੱਤਰੋ ਰਾਜੂ ਨੇ ਖਿੱਲਾਂ।
ਹੂੰ
ਦੇਖੋ ਭਰਾਵੋ, ਬਾਈ ਬਣ ਕੇ ਵੀਡੀਓ ਨੂੰ ਕਰੋ ਲਾਈਕ ਸ਼ੇਅਰ ਦੱਬ ਕੇ। ਤੇ ਰਾਜੂ ਹੁਣ ਖਾਣ ਲੱਗ ਰਹੀ ਹੈ ਖਿੱਲਾਂ ਦਵਾ ਦਵਾ।
ਖਿੱਲਾਂ ਖਾ ਸਕਦੇ ਹੋ ਭਰਾਵਾ, ਖਾ ਲਓ।
ਅੱਛਾ, ਆਹ ਦੇਖ ਥਾਲ ਭਰ ਰੱਖਿਆ ਭਰਾਵੋ। ਤੇ ਭਾਣਜੀ ਆ ਰਹੀ ਇੱਕ, ਉਹਦੇ ਖਾਤਰ ਬਣਾਈਆਂ ਜਵਾਕੜੀ ਨੂੰ, ਕਹਿੰਦੀ ਗੋਲ ਗੱਪੇ ਤਾਂ ਨਹੀਂ ਲਿਆ ਕੇ ਦਿੱਤੇ, ਅੱਜ ਖਿੱਲੇ ਹੀ ਨੇ ਖਾਣਾ।
ਹੂੰ ਹਾਂ,
ਹੂੰ ਤੇ ਆਪਣੀ ਬੈਠੀ ਇੱਧਰ ਕੁੱਤੀ ਆ, ਆਹ ਸੀ ਕੁੱਤੀ ਬੈਠੀ ਆਪਣੀ। ਤੇ ਉਹ ਆ ਗਿਆ ਬੁੜਾ, ਹੁਣ ਬੁੜਾ ਚ ਖਾਊ ਖਿੱਲਾਂ ਕੇ। ਇਹ
ਮੈਨੂੰ ਪਤਾ ਸਿੱਧਾ ਬੁਰਕੀ ਚੱਲੇ ਸਿੱਧੇ।
ਅੱਛਾ, ਹੂੰ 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 ਉਹ ਆਉਂਦਾ ਮਿੱਤਰੋ ਬੁੜਾ, ਦੇਖਦੇ ਆ ਫਿਰ।
ਹੂੰ
ਇਹ ਹੂੰ ਕਹਿੰਦਾ ਵਾਟੀ ਚ ਪਾ ਦੇ ਭਾਈ ਮੈਨੂੰ ਖਿੱਲਾਂ।
ਬਾਟੀ ਚ ਪਾ ਦੇ। ਬਹੁਤ ਬਹੁਤ
ਇਹ ਪਾ ਤੀਆਂ ਭਰਾ ਵਾਟੀ ਚ। ਖਾਵੇਂਗਾ ਬਾਪੂ? ਹੈਂ, ਦੰਦ ਹੈਗੇ ਆ ਦੰਦ?
ਹੋਰ ਬਸ ਚੱਬ ਲਾਂਗੇ। ਕਿਉਂ ਵੀ ਚੱਬ ਲਾਂਗੇ।
ਹੂੰ ਹੂੰ ਚੱਬ ਲਾਂਗੇ ਕਹਿੰਦਾ ਕਪੜ ਕਪੜ ਕਰਕੇ। ਬਾਈ ਬਣ ਕੇ ਸਾਡੀ ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ।
ਹੂੰ।
ਆਓ ਲੈ ਗਿਆ ਭਰਾਵੋ ਬੁੜਾ ਦੰਦ ਐਨਕਾਂ ਲਾ ਕੇ ਖਿੱਲਾਂ ਖਾ ਲਾ ਬਾਤੂ ਓਏ। ਮਿਰਚਾਂ ਵਾਲੀਆਂ ਪਾ ਰੱਖੀਆਂ ਰਾਜੂ ਤੁਸੀਂ ਯਾਰ। ਹੂੰ ਮਿਰਚਾਂ ਹੈਗੀਆਂ।
ਮਿਰਚਾਂ ਨਹੀਂ ਪਾਵਾਂ, ਹਲਦੀ ਪਾਈ। ਉਹ ਪਤੀਲੀ ਚ ਮਿਠਾਸ ਆਊ,
ਹਾਂ, ਮਿਰਚਾਂ ਲੱਗੀ ਜਾਂਦੀਆਂ, ਮੈਂ ਖਾ ਕੇ ਦੇਖੀਆਂ ਭਾਈ ਮਿਰਚਾਂ। ਇਹ ਕੰਮ ਗਲਤ ਆ ਤੁਹਾਡਾ ਥੋੜਾ ਜਿਹਾ। ਹੂੰ ਅੱਛਾ, ਬਹਿ ਗਏ ਹੁਣ ਤਿੰਨੇ ਜਣੀ ਹੈਂ।
ਪਤੀਲੀ ਚ ਸੀਗੀਆਂ। ਹੂੰ
ਹੂੰ ਹੂੰ ਕੁੱਤਿਆਂ ਦੀ ਬੜੀ ਸ਼ੌਕੀਨ ਆ, ਕੁੱਤੇ ਵਾਲੇ ਪਾਲਦੀ ਆ। ਕਾਲੀ ਮਰ ਗਈ ਤੇਰੀ ਥੱਲੇ ਆ ਕੇ ਹਨਾ।
ਹੂੰ
ਕਾਲੀ ਇਹਦੀ ਮਰ ਗਈ ਮਿੱਤਰੋ, ਦਿਖਾਉਂਦੇ ਆ ਬਲੌਗ 'ਚ ਤੁਹਾਨੂੰ ਪੁੱਛੇ ਦਿਖਾਇਆ ਸੀਗਾ। ਬਿੱਲੀਆਂ ਵੀ ਇਹਦੀਆਂ ਹੋ ਗਈਆਂ ਰਾਜੂ ਦੀਆਂ, ਬਲੂੰਗੜੇ ਮਰ ਗਏ ਵਿਚਾਰੀ ਦੇ। ਤੇ ਆਹ ਰਹਿ ਗਈ ਇਹਦੇ ਕੋਲ ਇੱਕ ਕੁੱਤੀ ਆਹ।
ਇਹ ਬੈਠੀ ਰਹਿੰਦੀ ਆ। ਹੁਣ ਪਾ ਦਿੰਦੇ ਆ ਇਹਨੂੰ ਰੋਟੀ ਟੁੱਕ ਦੁੱਧ ਬਾਅਦ। ਬਿਸਕਟ ਖਾਂਦੀ ਆ ਨਾ ਤਾਂ, ਰੋਟੀ ਤਾਂ ਖਾਂਦੀ ਨਹੀਂ। ਇਹ ਬਿਸਕਟ ਵੀ ਉਹ ਖਾਂਦੀ ਆ ਭਰਾਵੋ, ਕਾਕੇ ਜਿਹੇ ਵਾਲੇ ਓਏ ਛੋਟੇ ਹਨਾ, ਟਾਈਗਰ, ਟਾਈਗਰ ਵਾਲੇ ਬਿਸਕਟ ਖਾਂਦੀ ਆ ਕੁੱਤੀ।
ਟਾਈਗਰ।
ਉਹ ਖਾਂਦੀ ਨਹੀਂ ਹੋਰ ਬਿਸਕਟ ਹਨਾ, ਖਾਂਦੀ ਸਬਰ ਨਹੀਂ ਆ, ਮੈਂ ਦੇਖ ਲਈ ਹੈ ਨਾ। ਭਰਾ ਬਣ ਕੇ ਵੀਡੀਓ ਨੂੰ ਲਾਇਕ ਰਾਜੂ ਦੀ ਨੂੰ ਜ਼ਰੂਰ ਕਰਿਆ ਕਰੋ, ਸ਼ੇਅਰ ਸਬਸਕ੍ਰਾਈਬ। ਤੇ ਖਿੱਲਾਂ ਰਾਜੂ ਨੇ ਥਾਲ ਭਰ ਕੇ ਬਣਾ ਰੱਖੀਆਂ, ਹੁਣ ਮੈਂ ਵੀ ਖਾ ਲਾਂ ਜੀ ਕਰਦਾ। ਤੇ ਮੈਨੂੰ ਹੋ ਰਹੀ ਆ ਥੋੜ੍ਹੀ ਥੋੜ੍ਹੀ ਖੰਘ ਮਿੱਤਰੋ, ਤੇ ਖਾ ਹੀ ਲੈਂਦੇ ਆ, ਕੁਛ ਨਹੀਂ ਹੁੰਦਾ। ਮਸਾਲਾ ਜਿਹਾ ਪਾ ਲਿਆ, ਚਾਟ ਮਸਾਲਾ ਵੀ ਲਈ ਬੈਠੀਆਂ ਭਰਾਵੋ। ਰਾਜੂ ਚਾਟ ਮਸਾਲਾ ਵੀ ਰੱਖਦੀ ਆ।
ਹੂੰ ਨਾ ਪਾ।
ਇਹ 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 ਚਾਟ ਮਸਾਲਾ ਪਊਗਾ ਹੁਣ ਖਿੱਲਾਂ ਤੇ। ਛਿੱਟੋ ਛਿੱਟੋ ਭਾਈ ਛਿੱਟੋ।
ਖਰਾਬ ਖਰਾਬ।
ਹੂੰ ਚਾਟ ਮਸਾਲਾ ਸਿੱਟ ਲਿਆ ਮਿੱਤਰੋ, ਹੁਣ ਖਾਈਏ ਖਿੱਲਾਂ।
ਬਸ ਨਾ ਨਾ। ਜ਼ਿਆਦਾ ਹੈ ਨਹੀਂ।
ਤੇ ਟਮਾਟਰ ਟਮਾਟਰ ਵੀ ਪਾ ਰੱਖੇ ਹੈਗੇ। ਟਮਾਟਰ ਕੀ ਕਰਦੀ ਆ?
ਨਾ ਮੈਂ ਸਬਜ਼ੀ ਚੀਰ ਕੇ ਹਟੀ ਹਾਂ।
ਅੱਛਾ, ਸਬਜ਼ੀ ਚੀਰ ਕੇ ਹਟੀ ਆ, ਠੀਕ ਆ।
ਹੂੰ।
ਦਾਲ ਕਾਹਦੀ ਲਿਆਂਦੀ ਅੱਜ ਫਿਰ?
ਅਸੀਂ ਲਿਆਂਦੀ ਗਾਜਰਾਂ।
ਹੂੰ ਗਾਜਰਾਂ ਲੈ, ਗਾਜਰਾਂ ਹਜੇ ਨਰੜੇ ਵਾਲੀਆਂ ਆ ਹਨਾ, ਉਹ ਗਾਜਰਾਂ ਤਾਂ ਨਹੀਂ ਆਈਆਂ ਜਿਹੜੀਆਂ ਸਹੀ, ਹਜੇ ਤਾਂ ਗਾਜਰਾਂ ਉਹ ਆ।
ਹੂੰ।
ਲੈ ਬਾਈ ਬਣ ਕੇ ਵੀਡੀਓ ਨੂੰ ਸਾਡੀ ਨੂੰ ਲਾਇਕ ਸਬਸਕ੍ਰਾਈਬ, ਗਾਹਾਂ ਬਾਈ ਬਣ ਕੇ ਜਿਹੜੇ ਨਵੇਂ ਜੁੜਦੇ ਆ ਚੈਨਲ ਨਾਲ ਲਾਇਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਸਾਡੀਆਂ ਗਰੀਬਾਂ ਦੀਆਂ ਵੀਡੀਓ ਨੂੰ। ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਮੂਹਰੇ, ਵੀਰ ਬਣ ਕੇ ਕਰੋ ਯਾਰ ਇੰਨੀ ਕੁ ਮਦਦ ਸਾਡੀ। ਹੂੰ ਚੱਪੜ ਚੱਪੜ ਹੋਈ ਜਾਂਦੀ ਹੈ। ਚਲੋ ਵੀ ਮਿੱਤਰੋ, thank you ਬਾਈ, ਧੰਨਵਾਦ ਭਰਾਵੋ। ਕਿਉਂ ਰਾਜੂ ਹੁਣ ਨਵੀਆਂ ਨਵੀਆਂ ਆਈਟਮਾਂ ਬਣਾਇਆ ਕਰੂਗੀ।
ਹੂੰ।
ਕੱਲ੍ਹ ਨੂੰ ਕਹਿੰਦੀ ਉਹ ਬਣਾਵੇਂਗੀ ਮਾਲ ਪੂੜੇ, ਪੂੜੇ ਬਣਾਵੇਂਗੀ ਕੱਲ੍ਹ ਨੂੰ ਬਣਾਉਂਗੀ ਕਹਿੰਦੀ ਪੂੜੇ, ਫਿੱਕੀ ਖੀਰ ਤੇ ਮਿੱਠੇ ਪੂੜੇ, ਫਿੱਕੀ ਖੀਰ ਤੇ ਮਿੱਠੇ ਪੂੜੇ ਬਣਾਉਂਗੀ, ਹਟਦੀ ਨਹੀਂ ਭਰਾਵੋ ਰਾਜੂ ਸਰਦੂਲਗੜ੍ਹ।
ਹੂੰ।
Thank you ਬਾਈ, ਧੰਨਵਾਦ ਭਰਾਵੋ।